ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜਦੋਂ ਮਾੜਾ ਸਮਾਂ ਆਉਂਦਾ ਹੈ, ਤਦ ਹੀ ਲੋਕਾਂ ਦੇ ਅਸਲ ਚਿਹਰੇ ਸਾਫ਼ ਨਜ਼ਰ ਆਉਂਦੇ ਹਨ। ਪੰਜਾਬੀ ਕਾਮੇਡੀ ਦੇ ਬਾਦਸ਼ਾਹ, ਪੰਜਾਬੀ ਫਿਲਮਾਂ ਦੇ ਥੰਮ੍ਹ ਜਸਵਿੰਦਰ ਭੱਲਾ ਦੀ ਮੌਤ ਤੇ ਕਿਸ ਨੇ ਕਿੰਨਾ ਕੁ ਦੁੱਖ ਮਨਾਇਆ ਹੈ, ਇਹ ਆਪਾਂ ਨੂੰ ਸਭ ਨੂੰ ਪਤਾ ਹੀ ਹੈ। ਇੱਕ ਪਾਸੇ ਤਾਂ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿੱਚ ਭੱਲਾ ਸਾਹਿਬ ਦਾ ਸਿਵਾ ਬਲ ਰਿਹਾ ਸੀ ਤੇ ਦੂਜੇ ਪਾਸੇ ਉਸੇ ਸ਼ਾਮ ਮੋਹਾਲੀ ਦੇ ਸਟੇਡੀਅਮ ਵਿੱਚ ਫਿਲਮ ਫੇਅਰ ਅਵਾਰਡ ਦੇ ਜਸ਼ਨ ਮਨਾਏ ਜਾ ਰਹੇ ਸੀ। 40 ਸਾਲ ਕੈਸਟਾਂ ਤੇ ਫਿਲਮਾਂ ਰਾਹੀਂ ਹਸਾਉਣ ਵਾਲੇ ਜਸਵਿੰਦਰ ਭੱਲੇ ਨੂੰ 2 ਮਿੰਟ ਦੀ ਸ਼ਰਧਾਂਜਲੀ ਦੇਣ ਉਪਰੰਤ ਜੋ ਕਲਾਕਾਰ ਦੁਪਹਿਰ ਵੇਲੇ ਜਸਵਿੰਦਰ ਭੱਲੇ ਦੇ ਅੰਤਿਮ ਦਰਸ਼ਨਾਂ ਮੌਕੇ ਵੱਡੇ ਵੱਡੇ ਹੰਝੂ ਵਹਾ ਰਹੇ ਸੀ, ਉਹੀ ਸਭ ਸ਼ਾਮ ਨੂੰ ਸੰਗੀਤਕ ਧੁਨਾਂ ਦੇ ਠੁਮਕਿਆਂ ਤੇ ਤਾੜੀਆਂ ਮਾਰਦੇ ਮੁਸਕਰਾ ਰਹੇ ਸੀ। ਇਉਂ ਲੱਗ ਰਿਹਾ ਸੀ ਜਿਵੇਂ ਉਹ ਭੱਲਾ ਸਾਹਿਬ ਦੇ ਜਹਾਨੋਂ ਤੁਰ ਜਾਣ ਦੀਆਂ ਖੁਸ਼ੀਆਂ ਮਨਾ ਰਹੇ ਹੋਣ। ਬਹੁਤ ਹੀ ਦੁੱਖ ਦੀ ਗੱਲ ਹੈ, ਕਿਉਂਕਿ ਆਪਾਂ ਸੋਚਦੇ ਹਾਂ ਕਿ ਜੇਕਰ ਗੁਆਂਢ ਵਿੱਚ ਕਿਸੇ ਦੀ ਮੌਤ ਹੋ ਜਾਵੇ ਤਾਂ ਆਪਾਂ ਟੈਲੀਵਿਜ਼ਨ ਤੱਕ ਦੀ ਸੁੱਚ ਔਨ ਨਹੀਂ ਕਰਦੇ ਅਤੇ ਨਾ ਹੀ ਆਪਾਂ ਆਪਦੇ ਚੁੱਲ੍ਹੇ ਵਿੱਚ ਅੱਗ ਪਾਉਂਦੇ ਹਾਂ। ਇਸ ਸੰਬੰਧੀ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚਰਚਾ ਖੂਬ ਗਰਮ ਹੋਈ ਵੀ ਹੈ। ਇਸ ਘਟਨਾਕ੍ਰਮ ਨੇ ਲੋਕਾਂ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਇੱਕ ਇਹਨਾਂ ਦਾ ਵਿਰੋਧ ਕਰਨ ਲੱਗੇ ਤੇ ਦੂਜੇ ਇਸ ਸੰਬੰਧੀ ਆਪਣੀਆਂ ਆਪਣੀਆਂ ਰਾਇਆਂ, ਆਪਣੇ ਆਪਣੇ ਵਿਚਾਰ ਦੇਣ ਲੱਗੇ। ਉਹਨਾਂ ਮੁਤਾਬਕ ਇਹ ਪ੍ਰੋਗਰਾਮ ਬੰਬੇ ਵਾਲਿਆਂ ਨੇ ਕਰਵਾਇਆ ਸੀ, ਜਿਨ੍ਹਾਂ ਦੇ ਸਲੋਟ ਪਹਿਲਾਂ ਹੀ ਬੁੱਕ ਸਨ ਅਤੇ ਕਲਾਕਾਰਾਂ ਦੀਆਂ ਤਰੀਕਾਂ ਵੀ ਫਿਕਸ ਹੋਈਆਂ ਹੋਈਆਂ ਸੀ। ਹੁਣ ਜੇਕਰ ਮੈਂ ਇੰਜ ਕਹਾਂ ਕਿ ਜੇਕਰ ਉਸ ਦਿਨ ਕੋਈ ਕੁਦਰਤੀ ਆਫਤ ਆ ਜਾਂਦੀ, ਜਾਂ ਇਉਂ ਸਮਝੋ ਵੀ ਰੱਬ ਨਾ ਕਰੇ ਜੇ ਮੁੱਖ ਪ੍ਰਬੰਧਕ ਦੇ ਪਰਿਵਾਰ ਨਾਲ ਜਾਂ ਉਸ ਨਾਲ ਕੋਈ ਵੱਡਾ ਹਾਦਸਾ ਵਾਪਰ ਜਾਂਦਾ, ਤਾਂ ਕੀ ਉਹ ਇਹ ਪ੍ਰੋਗਰਾਮ ਕਰਵਾਉਂਦਾ? ਕੀ ਉਸ ਲਈ ਪ੍ਰੋਗਰਾਮ ਕਰਵਾਉਣਾ ਜ਼ਰੂਰੀ ਸੀ? ਮੈਨੂੰ ਨਹੀਂ ਲੱਗਦਾ ਕਿ ਉਹ ਇਸ ਤਰ੍ਹਾਂ ਸੋਚਦਾ। ਹੁਣ ਜੇਕਰ ਮੇਰੀਆਂ ਗੱਲਾਂ ਤੇ ਤੁਹਾਨੂੰ ਯਕੀਨ ਨਾ ਆਵੇ ਤਾਂ ਇੰਜ ਸੋਚ ਲਵੋ, ਦੀਵਾਲੀ ਦੁਸਹਿਰੇ ਵਾਲੇ ਦਿਨ ਤੁਹਾਡੇ ਘਰ ਜੇ ਕੋਈ ਮੰਦਭਾਗੀ ਘਟਨਾ ਵਾਪਰੇ, ਤੁਸੀਂ ਦੀਵਾਲੀ ਦੁਸਹਿਰਾ ਨਹੀਂ ਮਨਾਓਗੇ ਅਤੇ ਦੂਜੇ ਪਾਸੇ ਤੁਸੀਂ WhatsApp ਖੋਲ੍ਹ ਹੁਣੇ ਆਇਆ ਸਟੇਟਸ ਚੈੱਕ ਕਰੋ, ਜਿਸ ਵਿੱਚ ਤੁਹਾਡਾ ਕਰੀਬੀ ਤੁਹਾਡੇ ਦੁੱਖ ਬਾਰੇ ਪਤਾ ਹੋਣ ਦੇ ਬਾਵਜੂਦ ਵੀ ਘਰ ਨੂੰ ਲੜੀਆਂ ਲਾਵੇ ਅਤੇ ਪਟਾਕੇ ਪਾਵੇ। ਹੁਣ ਤੁਹਾਨੂੰ ਬੁਰਾ ਹੀ ਲੱਗੇਗਾ ਨਾ? ਹੁਣ ਤੁਸੀਂ ਐਦਾਂ ਤਾਂ ਨਹੀਂ ਕਹਿ ਸਕਦੇ ਕਿ ਇਹ ਉਹਨਾਂ ਦਾ ਨਿੱਜੀ ਫੈਸਲਾ ਹੈ। ਇੱਕ ਵਾਰ ਤਾਂ ਤੁਹਾਡੇ ਮਨ ਨੂੰ ਠੇਸ ਪਹੁੰਚੇਗੀ, ਬਾਅਦ ਵਿੱਚ ਭਾਵੇਂ ਤੁਸੀਂ ਇਸ ਚੀਜ਼ ਨੂੰ ਸਹਿਨ ਕਰ ਲਵੋ। ਜਿਨ੍ਹਾਂ ਨੂੰ ਅਸਲ ਵਿੱਚ ਦੁੱਖ ਸੀ, ਜੋ ਉੱਚੀ ਉੱਚੀ ਭੁੱਬਾਂ ਮਾਰ ਰੋ ਰਹੇ ਸੀ, ਉਹ ਇਸ ਅਵਾਰਡ ਫੰਕਸ਼ਨ ਵਿੱਚ ਨਹੀਂ ਗਏ। ਕੱਲ੍ਹ ਹੀ ਸਿਨੇਮਾ ਜਗਤ ਦੇ ਇੱਕ ਅਹਿਮ ਕਲਾਕਾਰ ਸਰਦਾਰ ਸੋਹੀ ਨੇ ਵੀ ਸੋਸ਼ਲ ਮੀਡੀਆ ਤੇ ਆ ਕੇ ਰੋਂਦਿਆਂ ਹੋਇਆਂ ਆਪਣੀ ਸ਼ਰਮਿੰਦਗੀ ਜ਼ਾਹਰ ਕੀਤੀ ਹੈ ਕਿ ਉਹ ਜਸਵਿੰਦਰ ਭੱਲਾ ਦੇ ਸੰਸਕਾਰ ਮੌਕੇ ਨਿੱਜੀ ਤਕਲੀਫ ਕਰਕੇ ਜਾ ਨਹੀਂ ਸਕੇ ਤੇ ਕਿਵੇਂ ਉਹਨਾਂ ਨੂੰ ਇਸ ਗੱਲ ਦਾ ਬਹੁਤ ਵੱਡਾ ਪਛਤਾਵਾ ਹੈ ਅਤੇ ਇਹ ਵੀ ਉਹਨਾਂ ਕਿਹਾ ਕਿ ਉਹ ਭੋਗ ਤੇ ਜ਼ਰੂਰ ਪਹੁੰਚਣਗੇ। ਹੁਣ ਬਾਅਦ ਵਿੱਚ ਹੀ ਸਹੀ, ਪਰ ਉਹਨਾਂ ਨੇ ਆਪਣਾ ਦੁੱਖ ਜ਼ਾਹਰ ਤਾਂ ਕੀਤਾ ਹੈ। ਸਾਡੀ ਇਸ ਵੀਡੀਓ ਦਾ ਮਕਸਦ ਕਿਸੇ ਨੂੰ ਮਾੜਾ ਚੰਗਾ ਕਹਿਣਾ ਨਹੀਂ, ਬਲਕਿ ਦੁੱਖ ਵਿੱਚ ਸ਼ਰੀਕ ਹੋਣ ਦੀ ਭਾਵਨਾਵਾਂ ਨੂੰ ਪ੍ਰਗਟ ਕਰਨਾ ਹੈ। ਜਿੱਥੇ ਇੱਕ ਪਾਸੇ ਸਾਰਾ ਦੇਸ਼ ਜਸਵਿੰਦਰ ਭੱਲੇ ਦੇ ਤੁਰ ਜਾਣ ਦਾ ਦੁੱਖ ਮਨਾ ਰਿਹਾ ਹੈ, ਪਰ ਉਸ ਦੇ ਨਾਲ ਹੀ ਉਸ ਦੇ ਨਾਲ ਫਿਲਮਾਂ ਵਿੱਚ ਕੰਮ ਕਰਨ ਵਾਲੇ ਉਸ ਦਾ ਪਰਿਵਾਰ ਹੀ, ਅਸੀਂ ਪਰਿਵਾਰ ਹੀ ਕਹਾਂਗੇ, ਕਿਉਂਕਿ ਫਿਲਮਾਂ ਵਿੱਚ ਕੰਮ ਕਰਨ ਵਾਲਾ ਉਸ ਦਾ ਪਰਿਵਾਰ ਹੀ ਉਸ ਦੇ ਦੁੱਖ ਨੂੰ ਦਿਲ ਨਹੀਂ ਲਾ ਰਿਹਾ। ਮੁੱਠੀ ਭਰ ਪੰਜਾਬੀ ਜਗਤ ਦੇ ਇਹਨਾਂ ਕਲਾਕਾਰਾਂ ਨੂੰ ਸੋਚਣ ਦੀ ਲੋੜ ਹੈ।